ਹੁਣੇ ਸਾਰੇ ਪਾਸੇ ਇੰਟਰਨੈਟ ਤੇ ਨਾ ਇੰਡੀਅਨ ਵੂਮਨ ਕ੍ਰਿਕਟ ਟੀਮ ਦੀਆਂ ਗੱਲਾਂ ਹੋ ਰਹੀਆਂ ਨੇ, ਹਨਾ, ਉਹਨਾਂ ਦੀਆਂ ਟਰੋਫੀ ਦੀਆਂ ਗੱਲਾਂ ਹੋ ਰਹੀਆਂ ਨੇ। ਬਟ ਜੇ ਸੋਚਿਆ ਜਾਵੇ ਤਾਂ ਇਹ ਬਹੁਤ ਅਨੋਖੀ ਚੀਜ਼ ਹੈ। ਸਾਨੂੰ ਬਹੁਤ ਘੱਟ ਮੌਕਾ ਮਿਲਦਾ ਹੈ ਕਿ ਕੁੜੀਆਂ ਨੂੰ ਸੈਲੀਬ੍ਰੇਟ ਕਰੀਏ ਆਪਾਂ, ਹਨਾ। ਤੇ ਹੁਣ ਸਾਰੀ ਦੁਨੀਆ ਕੁੜੀਆਂ ਨੂੰ ਸੈਲੀਬ੍ਰੇਟ ਕਰ ਰਹੀ ਹੈ ਇਸ ਟਾਈਮ, ਹੈ ਨਾ। ਤੇ ਇੱਕ ਨਵਾਂ ਦੌਰ ਸ਼ੁਰੂ ਹੋ ਰਿਹਾ ਹੈ, ਇੱਕ ਨਵਾਂ ਐਰਾ ਸ਼ੁਰੂ ਹੋ ਰਿਹਾ ਹੈ ਕਿ ਜੇ ਫੈਮਿਲੀ ਦੀ, ਜੇ ਪਿੰਡ ਦੀ, ਜੇ ਪੇਰੈਂਟਸ ਦੀ ਸਪੋਰਟ ਕੁੜੀਆਂ ਨੂੰ ਮਿਲੇ ਤੇ ਕੁੜੀਆਂ ਕੀ ਨਹੀਂ ਕਰ ਸਕਦੀਆਂ। ਜਿਹੜੀਆਂ ਕੁੜੀਆਂ ਜਿੱਤੀਆਂ ਨੇ, ਸਿੱਧਾ ਆਪਣੇ ਪਾਪਾ ਕੋਲ ਗਈਆਂ ਪਹਿਲਾਂ, ਹੈ ਨਾ, ਕਿਉਂਕਿ ਪਾਪਾ ਦੀ ਸਪੋਰਟ ਤੋਂ ਬਾਅਦ ਕੀ ਕੀ ਕਰਨਗੀਆਂ? ਉਸ ਤੋਂ ਉਸ ਤੋਂ ਬਾਅਦ ਹੈ ਹੀ ਕੀ ਹੈ? ਮਾਂ ਦੀ ਸਪੋਰਟ ਤੇ ਫਾਦਰ ਦੀ ਸਪੋਰਟ ਤੋਂ ਉੱਤੇ ਕੁਝ ਨਹੀਂ ਹੈ। ਤੇ ਮੈਨੂੰ ਮੇਰੇ ਮਮ ਡੈਡ ਨੇ ਬੜਾ ਸਪੋਰਟ ਕੀਤਾ। ਥੋੜਾ ਥੋੜਾ ਡਰਦੇ ਵੀ ਰਹੇ ਕਿ ਦੁਨੀਆ ਬੜੀ ਅਨੋਖੀ ਹੈ, ਉੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਨੇ, ਤੇ ਬਚਾ ਬਚਾ ਕੇ ਵੀ ਰੱਖਿਆ ਉਹਨਾਂ ਨੇ। ਬਟ ਜਦੋਂ ਦਿਲ 'ਚ ਇੱਕ ਖਿਆਲ ਆ ਜਾਏ ਨਾ ਕੁੜੀ
ਸਾਹਮਣੇ ਜਾ ਕ੍ਰਿਸ਼ਨ।
ਸਤਿ ਸ੍ਰੀ ਅਕਾਲ।